ਡਾਕਟਰ ਕੁਲਵਿੰਦਰ ਕੌਰ ਮਿਨਹਾਸ ਦੀ ਪੁਸਤਕ ਝੁੱਗੀਆਂ ਦੇ ਲਾਲ ਦਾ ਅਗਲਾ ਅੰਕ 19। ਹਿੰਮਤ ਨਾ ਹਾਰਨਾ। ਨਾ ਪੁੱਛੋ ਕਿ ਮੇਰੀ ਮੰਜ਼ਿਲ ਕਿੱਥੇ ਹੈ, ਹਾਲੇ ਤਾਂ ਸਫ਼ਰ ਸ਼ੁਰੂ ਕੀਤਾ ਹੈ। ਨਾ ਹਾਰਾਂਗੀ ਹੌਸਲਾ ਉਮਰ ਭਰ, ਮੈਂ ਕਿਸੇ ਨਾਲ ਨਹੀਂ, ਆਪਣੇ ਆਪ ਨਾਲ ਵਾਅਦਾ ਕੀਤਾ ਹੈ। ਉਹ ਦਿਨ ਮੇਰੇ ਲਈ ਬੜੇ ਮੁਸ਼ਕਲਾਂ ਭਰੇ ਸਨ। ਮੈਂ ਬੱਚਿਆਂ ਨੂੰ ਜ਼ਿਆਦਾ ਮਿਹਨਤ ਕਰਵਾ ਕੇ ਉਹਨਾਂ ਦੇ ਪੇਪਰ ਲੈਣਾ ਚਾਹੁੰਦੀ ਸੀ, ਪਰ ਪਰਿਸਥਿਤੀਆਂ ਸਾਥ ਨਹੀਂ ਦੇ ਰਹੀਆਂ ਸਨ। ਦਿਨ ਚਿੰਤਾ ਵਿੱਚ ਬੀਤ ਜਾਂਦਾ, ਰਾਤ ਨੂੰ ਵੀ ਗੂੜ੍ਹੀ ਨੀਂਦ ਨਾ ਆਉਂਦੀ। ਕਈ ਵਾਰੀ ਦਿਨੇ ਵੀ ਤੇ ਰਾਤ ਨੂੰ ਵੀ ਅੱਖਾਂ ਵਿੱਚੋਂ ਹੰਝੂ ਵਹਿ ਤੁਰਦੇ। ਦਿਲ ਰੋਂਦਾ, ਆਤਮਾ ਇਹ ਸੋਚ ਕੇ ਕੁਰਲਾ ਉੱਠਦੀ ਕਿ ਮੈਂ ਕੀ ਸੋਚ ਕੇ ਨਿਰਸਵਾਰਥ ਭਾਵਨਾ ਨਾਲ ਇਹਨਾਂ ਗਰੀਬ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ ਸੀ ਤੇ ਇਹਨਾਂ ਪਦਾਰਥ ਰੁਚੀਆਂ ਰੱਖਣ ਵਾਲੇ ਲੋਕਾਂ ਨੇ ਕਿਵੇਂ ਮੈਨੂੰ ਆਪਣੇ ਤਰਾਜੂ ਵਿੱਚ ਤੋਲਿਆ ਤੇ ਮੇਰੀ ਮਿਹਨਤ, ਲਗਨ ਤੇ ਨਿਰਸਵਾਰਥ ਭਾਵਨਾ ਨਾਲ ਕੀਤੀ ਗਈ ਸੇਵਾ ਦੀ ਕੋਈ ਕਦਰ ਨਾ ਪਾਈ। ਜਦੋਂ ਮੈਂ ਸੋਚਦੀ ਕਿ ਇਹ ਲੋਕ ਕਿਉਂ ਨਹੀਂ ਉੱਚੇ ਪੱਧਰ ਉੱਪਰ ਜਾ ਕੇ ਸੋਚਦੇ ਕਿ ਜਿੰਨਾ ਪੈਸਾ ਮਰਜ਼ੀ ਕਮਾ ਲੈਣ, ਅਖੀਰ ਵਿੱਚ ਸਾਡੇ ਤਿੰਨ ਹੱਥ ਜ਼ਮੀਨ ਹੀ ਕੰਮ ਆਉਣੀ ਹੈ, ਬਾਕੀ ਸਭ ਕੁਝ ਇੱਥੇ ਹੀ ਰਹਿ ਜਾਣਾ ਹੈ, ਕੁਝ ਵੀ ਨਾਲ ਨਹੀਂ ਜਾਣਾ। ਇਸ ਬਾਰੇ ਇੱਕ ਕਹਾਣੀ ਵੀ ਮੇਰੇ ਮਨ ਅੰਦਰ ਘੁੰਮਦੀ ਰਹਿੰਦੀ। ਇੱਕ ਵਾਰੀ ਇੱਕ ਵਿਅਕਤੀ ਨੇ ਇੱਕ ਫਕੀਰ ਦੀ ਬਹੁਤ ਸੇਵਾ ਕੀਤੀ। ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਫਕੀਰ ਨੇ ਕਿਹਾ, ਮੈਂ ਤੈਨੂੰ ਕੋਈ ਵਰਦਾਨ ਦੇਣਾ ਚਾਹੁੰਦਾ ਹਾਂ, ਮੰਗ ਲੈ ਜੋ ਚਾਹੀਦਾ। ਉਸ ਵਿਅਕਤੀ ਨੂੰ ਜ਼ਮੀਨ ਦੀ ਬੜੀ ਲਾਲਸਾ ਸੀ। ਉਹ ਬੋਲਿਆ, ਬਾਬਾ ਜੀ, ਮੈਂ ਚਾਹੁੰਦਾ ਹਾਂ ਕਿ ਮੇਰੇ ਕੋਲ ਬਹੁਤ ਸਾਰੀ ਜ਼ਮੀਨ ਹੋਵੇ। ਸਵੇਰੇ ਚੜ੍ਹਨ ਤੋਂ ਲੈ ਕੇ ਸ਼ਾਮ ਨੂੰ ਸੂਰਜ ਛਿਪਣ ਤੱਕ ਜਿੰਨੀ ਦੂਰੀ ਤੱਕ ਤੂੰ ਦੌੜ ਲਗਾ ਲਵੇਂਗਾ, ਉਹ ਸਾਰੀ ਜ਼ਮੀਨ ਤੇਰੀ ਹੋ ਜਾਵੇਗੀ, ਬਾਬਾ ਜੀ ਨੇ ਕਿਹਾ। ਜ਼ਿਆਦਾ ਤੋਂ ਜ਼ਿਆਦਾ ਜ਼ਮੀਨ ਪ੍ਰਾਪਤ ਕਰਨ ਦੇ ਲਾਲਚ ਵਿੱਚ ਉਸ ਵਿਅਕਤੀ ਨੇ ਨਾ ਆਰਾਮ ਕੀਤਾ, ਨਾ ਹੀ ਕੁਝ ਖਾਧਾ ਪੀਤਾ, ਬਸ ਦੌੜਦਾ ਹੀ ਗਿਆ। ਸੂਰਜ ਛਿਪਣ ਵਾਲਾ ਹੀ ਸੀ ਜਦੋਂ ਵਿਅਕਤੀ ਬੇਹੋਸ਼ ਹੋ ਕੇ ਜ਼ਮੀਨ ਤੇ ਡਿੱਗ ਪਿਆ ਤੇ ਉਸ ਦੀ ਮੌਤ ਹੋ ਗਈ। ਮੈਂ ਕਿਹੜਾ ਜ਼ਮੀਨ ਕਿਤੇ ਚੁੱਕ ਕੇ ਲੈ ਜਾਣੀ ਸੀ? ਜਿਸ ਖਾਲੀ ਪਈ ਜ਼ਮੀਨ ਉੱਪਰ ਮੇਰੇ ਦੁਆਰਾ ਇੰਨੇ ਬੱਚਿਆਂ ਦਾ ਭਲਾ ਹੋ ਰਿਹਾ ਸੀ ਤਾਂ ਇਸ ਦਾ ਸਾਨੂੰ ਸਾਰਿਆਂ ਨੂੰ ਪੁੰਨ ਹੀ ਮਿਲਣਾ ਸੀ। ਪਰੰਤੂ ਇਹ ਸਿਰਫ ਮੇਰੀ ਸੋਚ ਸੀ, ਪਦਾਰਥਵਾਦੀ ਰੁਚੀਆਂ ਰੱਖਣ ਵਾਲੇ ਲੋਕਾਂ ਦੀ ਨਹੀਂ। ਜਦੋਂ ਵਿਰੋਧੀਆਂ ਨੇ ਮੈਨੂੰ ਉੱਥੋਂ ਸਕੂਲ ਚੁੱਕਣ ਲਈ ਮਜਬੂਰ ਕਰ ਦਿੱਤਾ ਤੇ ਹੋਰ ਕੋਈ ਚਾਰਾ ਨਾ ਰਿਹਾ, ਤਾਂ ਮੈਂ ਸਾਰਾ ਕੁਝ ਸ਼੍ਰੀ ਨਰੇਸ਼ ਜੈਨ ਨੂੰ ਦੱਸਿਆ। ਉਹ ਕਹਿਣ ਲੱਗੇ, ਮੈਡਮ ਜੀ, ਮੈਨੂੰ ਤਾਂ ਜਦੋਂ ਦਾ ਪਤਾ ਲੱਗਾ ਮੈਂ ਆਪ ਬਹੁਤ ਪਰੇਸ਼ਾਨ ਹਾਂ। ਮੈਂ ਆਪਣੀ ਪੂਰੀ ਵਾਹ ਲਾਈ, ਪਰ ਮੇਰੀ ਕੋਈ ਪੇਸ਼ ਨਾ ਗਈ। ਚਲੋ, ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਹੈ ਉਹਨਾਂ ਨੂੰ ਵੀ ਰੱਬ ਸੁਮੱਤ ਬਖਸ਼ੇ। ਮੈਂ ਤਾਂ ਕੱਲ੍ਹ ਪੂਰੀ ਰਾਤ ਸੌਂ ਨਹੀਂ ਸਕਿਆ। ਸਕੂਲ ਦਾ ਸਾਰਾ ਦ੍ਰਿਸ਼ ਮੇਰੀਆਂ ਅੱਖਾਂ ਅੱਗੇ ਘੁੰਮਦਾ ਰਿਹਾ। ਜਿੰਨੀ ਮਿਹਨਤ ਤੁਸੀਂ ਇੱਥੇ ਕੀਤੀ ਹੈ, ਕੋਈ ਵਿਰਲਾ ਹੀ ਕਰ ਸਕਦਾ ਹੈ।
ਆਪਾਂ ਹੁਣ ਹੋਰ ਕੀ ਕਰ ਸਕਦੇ ਹਾਂ, ਇਸੇ ਵਿੱਚ ਹੀ ਕੋਈ ਭਲਾਈ ਹੋਵੇਗੀ। ਜਦੋਂ ਦਾ ਉਹਨਾਂ ਨੂੰ ਇਹ ਪਤਾ ਲੱਗਾ ਸੀ ਕਿ ਹੁਣ ਇਹ ਪੱਕਾ ਹੈ ਕਿ ਸਕੂਲ ਇੱਥੋਂ ਚੁੱਕਿਆ ਜਾਣਾ, ਉਹ ਅੰਦਰੋਂ ਇੰਨੇ ਦੁਖੀ ਹੋਏ ਕਿ ਉਹਨਾਂ ਨੇ ਅਖੀਰਲੇ ਦਿਨਾਂ ਵਿੱਚ ਸਕੂਲ ਆਉਣਾ ਹੀ ਛੱਡ ਦਿੱਤਾ ਸੀ। ਹੱਥ ਉਹਨਾਂ ਦੇ ਵੀ ਹੋਏ ਹੋਣਗੇ ਯਕੀਨਨ ਜ਼ਖਮੀ, ਕੰਡੇ ਜਿਨ੍ਹਾਂ ਨੇ ਮੇਰੀਆਂ ਰਾਹਾਂ ਵਿੱਚ ਵਿਛਾਏ ਹੋਣਗੇ। ਜਦੋਂ ਮੈਂ ਇਹ ਲਿਖ ਕੇ ਦੇ ਦਿੱਤਾ ਕਿ 15 ਮਾਰਚ ਤੱਕ ਮੈਂ ਇੱਥੋਂ ਸਕੂਲ ਚੁੱਕ ਲਵਾਂਗੀ, ਤਾਂ ਮੈਨੂੰ ਆਪਣੇ ਪਿਤਾ ਜੀ ਦੀ ਕਹੀ ਹੋਈ ਗੱਲ ਯਾਦ ਆਈ। ਬੰਦੇ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ, ਮੁਸ਼ਕਲਾਂ ਦਾ ਡਟ ਕੇ ਮੁਕਾਬਲਾ ਕਰਨਾ ਚਾਹੀਦਾ ਹੈ। ਆਸ ਦਾ ਪੱਲਾ ਕਦੇ ਨਹੀਂ ਛੱਡਣਾ ਚਾਹੀਦਾ। ਹਨੇਰੇ ਵਿੱਚ ਵੀ ਕੋਈ ਨਾ ਕੋਈ ਜੁਗਨੂ ਟਿਮਟਮਾਉਂਦਾ ਦਿਖਾਈ ਦੇ ਜਾਂਦਾ ਹੈ। ਗੁਰਬਾਣੀ ਨੇ ਮੈਨੂੰ ਹੌਸਲਾ ਦਿੱਤਾ ਕਿ ਵਾਹਿਗੁਰੂ ਜੋ ਕਰਦਾ ਹੈ ਮਨੁੱਖ ਦੇ ਭਲੇ ਲਈ ਕਰਦਾ ਹੈ। ਹਰ ਬੰਦੇ ਨੂੰ ਆਪਣੀ ਮੰਜ਼ਿਲ ਉੱਪਰ ਪਹੁੰਚਣ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੱਚ ਤੇ ਆਦਰਸ਼ਾਂ ਉੱਪਰ ਚੱਲਣ ਵਾਲੇ ਬੰਦੇ ਨੂੰ ਕਠਿਨਾਈਆਂ ਪੇਸ਼ ਆਉਂਦੀਆਂ ਹਨ। ਜੇ ਤੁਸੀਂ ਦੁਨੀਆ ਦੀ ਭੀੜ ਦਾ ਹਿੱਸਾ ਬਣਦੇ ਹੋ ਤਾਂ ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਜੇ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕਰਦੇ ਹੋ ਤਾਂ ਬਹੁਤ ਕੁਝ ਸਹਿਣ ਕਰਨਾ ਪੈਂਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਲੋਕਾਂ ਨੇ ਉਸ ਵਕਤ ਨਹੀਂ ਸੀ ਬਖਸ਼ਿਆ। ਮੈਂ ਤਾਂ ਆਪਣੇ ਗੁਰੂ ਜੀ ਦੇ ਚਰਨਾਂ ਦੀ ਧੂੜ ਹਾਂ। ਕੋਈ ਆਖੇ ਭੂਤਨਾ ਕੋਈ ਬੇਤਾਲਾ, ਕੋਈ ਆਖੇ ਆਦਮੀ ਹੈ ਨਾਨਕ ਵਿਚਾਰਾ। ਹੋਰ ਕਈ ਗੁਰੂਆਂ ਤੇ ਦੇਸ਼ ਭਗਤਾਂ ਦੇ ਜੀਵਨ ਵਿੱਚ ਕਿੰਨੀਆਂ ਮੁਸ਼ਕਲ ਘੜੀਆਂ ਆਈਆਂ, ਪਰ ਉਹ ਡੋਲੇ ਨਹੀਂ। ਇਹ ਸਾਰਾ ਕੁਝ ਸੋਚ ਕੇ ਮੈਂ ਅੰਦਰੋਂ ਹੌਸਲੇ ਤੇ ਉਤਸ਼ਾਹ ਨਾਲ ਭਰਦੀ ਗਈ। ਸਿਰਫ ਇਹੀ ਨਹੀਂ, ਚੰਗੇ ਨਰੋਏ ਪੜ੍ਹੇ ਹੋਏ ਲਿਟਰੇਚਰ ਨੇ ਮੈਨੂੰ ਬਹੁਤ ਹੌਸਲਾ ਦਿੱਤਾ ਤੇ ਪ੍ਰੇਰਨਾ ਦਿੱਤੀ। ਮਿਸਾਲ ਵਜੋਂ ਮੈਂ ਇਹ ਕਿਸੇ ਕਿਤਾਬ ਵਿੱਚ ਪੜ੍ਹਿਆ ਹੋਇਆ ਸੀ ਕਿ ਜਦੋਂ ਕੋਈ ਕੰਮ ਵਿਗੜ ਜਾਵੇ, ਜਦੋਂ ਪੈਸੇ ਘੱਟ ਤੇ ਕਰਜ਼ਾ ਜ਼ਿਆਦਾ ਹੋਵੇ, ਜਦੋਂ ਮੁਸਕਰਾਉਣ ਦੀ ਇੱਛਾ ਹੌਕਾ ਬਣ ਜਾਵੇ, ਜਦੋਂ ਚਿੰਤਾਵਾਂ ਨੇ ਚਾਰੇ ਪਾਸੇ ਤੋਂ ਘੇਰਿਆ ਹੋਵੇ, ਤਾਂ ਵੀ ਮਨੁੱਖ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ। ਪਗਡੰਡੀਆਂ ਪਾਰ ਕਰਦੇ ਵਕਤ ਕਈ ਵਾਪਸ ਆ ਗਏ, ਜਿਹੜੇ ਅੱਗੇ ਵਧਦੇ ਗਏ ਉਹ ਪਾਰ ਕਰ ਗਏ। ਸਫਲਤਾ ਅਸਫਲਤਾ ਵਿੱਚ ਲੁਕੀ ਹੁੰਦੀ ਹੈ, ਜਿਵੇਂ ਸ਼ੰਕਾ ਦੇ ਬੱਦਲਾਂ ਵਿੱਚ ਆਸ਼ਾ ਦੀ ਚਮਕ ਹੁੰਦੀ ਹੈ। ਚਾਹੇ ਹਾਲਾਤ ਕਿੰਨੇ ਵੀ ਮੁਸ਼ਕਲ ਹੋਣ, ਡਟੇ ਰਹੋ, ਕਦੇ ਹਿੰਮਤ ਨਾ ਹਾਰੋ। ਜ਼ਿੰਦਗੀ ਨੂੰ ਸਿਰਫ ਗੁਜ਼ਾਰੋ ਨਾ, ਕੁਝ ਸਕਾਰਾਤਮਕ ਕਰੋ। ਸਿਰਫ ਛੂਹੋ ਨਹੀਂ, ਮਹਿਸੂਸ ਕਰੋ। ਸਿਰਫ ਦੇਖੋ ਨਹੀਂ, ਗੌਰ ਕਰੋ। ਸਿਰਫ ਪੜ੍ਹੋ ਨਹੀਂ, ਜੀਵਨ ਵਿੱਚ ਉਤਾਰੋ। ਸਿਰਫ ਸੁਣੋ ਨਹੀਂ, ਧਿਆਨ ਨਾਲ ਸੁਣੋ। ਸਿਰਫ ਧਿਆਨ ਨਾਲ ਸੁਣੋ ਨਹੀਂ, ਸਮਝੋ। ਸਿਰਫ ਮੁਸ਼ਕਲਾਂ ਵੱਲ ਵੇਖ ਕੇ ਢੇਰੀ ਨਾ ਢਾਹੋ, ਬੁਲੰਦ ਹੌਸਲੇ ਨਾਲ ਮੁਸ਼ਕਲਾਂ ਦਾ ਮੁਕਾਬਲਾ ਕਰੋ। ਮੈਨੂੰ ਇੱਕ ਪ੍ਰਸਿੱਧ ਆਦਮੀ ਦੀ ਜ਼ਿੰਦਗੀ ਦੀ ਕਹਾਣੀ ਵੀ ਕਦੇ ਨਹੀਂ ਭੁੱਲਦੀ। ਇਹ ਕਹਾਣੀ ਬੜੀ ਮਸ਼ਹੂਰ ਹੈ। ਇਹ ਆਦਮੀ 21 ਸਾਲ ਦੀ ਉਮਰ ਵਿੱਚ ਵਪਾਰ ਵਿੱਚ ਨਾਕਾਮਯਾਬ ਰਿਹਾ। 22 ਸਾਲ ਦੀ ਉਮਰ ਵਿੱਚ ਉਹ ਇੱਕ ਚੋਣ ਹਾਰ ਗਿਆ। 24 ਸਾਲ ਦੀ ਉਮਰ ਵਿੱਚ ਉਸ ਨੂੰ ਵਪਾਰ ਵਿੱਚ ਫਿਰ ਅਸਫਲਤਾ ਮਿਲੀ। 26 ਸਾਲ ਦੀ ਉਮਰ ਵਿੱਚ ਉਸ ਦੀ ਪਤਨੀ ਮਰ ਗਈ। 27 ਸਾਲ ਦੀ ਉਮਰ ਵਿੱਚ ਉਸ ਦਾ ਮਾਨਸਿਕ ਸੰਤੁਲਨ ਵਿਗੜ ਗਿਆ।
34 ਸਾਲ ਦੀ ਉਮਰ ਵਿੱਚ ਉਹ ਕਾਂਗਰਸ ਦੀ ਚੋਣ ਹਾਰ ਗਿਆ। 45 ਸਾਲ ਦੀ ਉਮਰ ਵਿੱਚ ਉਹ ਸੈਨੇਟ ਦੀ ਚੋਣ ਹਾਰ ਗਿਆ। 47 ਸਾਲ ਦੀ ਉਮਰ ਵਿੱਚ ਉਹ ਉਪ ਰਾਸ਼ਟਰਪਤੀ ਬਣਨ ਵਿੱਚ ਅਸਫਲ ਰਿਹਾ। 49 ਸਾਲ ਦੀ ਉਮਰ ਵਿੱਚ ਉਹ ਸੈਨੇਟ ਦੀ ਇੱਕ ਹੋਰ ਚੋਣ ਹਾਰ ਗਿਆ, ਪਰ ਉਸ ਆਦਮੀ ਨੇ ਹਿੰਮਤ ਨਾ ਹਾਰੀ ਤੇ 52 ਸਾਲ ਦੀ ਉਮਰ ਵਿੱਚ ਉਹ ਅਮਰੀਕਾ ਦਾ ਰਾਸ਼ਟਰਪਤੀ ਚੁਣਿਆ ਗਿਆ। ਇਹ ਆਦਮੀ ਕੋਈ ਹੋਰ ਨਹੀਂ ਸੀ, ਇਬਰਾਹਿਮ ਲਿੰਕਨ ਸੀ। ਬੰਦੇ ਨੂੰ ਆਪਣੀ ਮੰਜ਼ਿਲ ਤੱਕ ਪੁੱਜਣ ਲਈ ਰਸਤੇ ਵਿੱਚ ਠੋਕਰਾਂ ਜ਼ਰੂਰ ਲੱਗਦੀਆਂ ਹਨ, ਪਰ ਠੋਕਰਾਂ ਪ੍ਰੇਰਨਾ ਬਣ ਸਕਦੀਆਂ ਹਨ। ਆਪਣਾ ਕੰਮ ਵਧੀਆ ਤੇ ਜ਼ਿੰਮੇਵਾਰੀਆਂ ਨਾਲ ਕਰਨ ਬਾਰੇ ਮੈਂ ਮਾਰਟਿਨ ਲੂਥਰ ਕਿੰਗ ਜੂਨੀਅਰ ਦਾ ਲਿਖਿਆ ਪੜ੍ਹਿਆ ਸੀ। ਜੇ ਕਿਸੇ ਆਦਮੀ ਨੂੰ ਸੜਕ ਸਾਫ਼ ਕਰਨ ਦਾ ਕੰਮ ਦਿੱਤਾ ਜਾਵੇ ਤਾਂ ਉਸ ਨੂੰ ਸਫਾਈ ਇਸ ਤਰ੍ਹਾਂ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਮਾਈਕਲ ਐਂਜਲ ਕੋਈ ਕਵਿਤਾ ਲਿਖਦਾ ਹੋਵੇ। ਉਸ ਨੂੰ ਸੜਕ ਦੀ ਸਫਾਈ ਇੰਨੀ ਚੰਗੀ ਤਰ੍ਹਾਂ ਕਰਨੀ ਚਾਹੀਦੀ ਹੈ ਕਿ ਸਵਰਗ ਤੇ ਧਰਤੀ ਦੋਨੋਂ ਜਗ੍ਹਾ ਦੇ ਲੋਕ ਰੁਕ ਕੇ ਬੋਲਣ ਕਿ ਇੱਥੇ ਸੜਕ ਦੀ ਸਫਾਈ ਕਰਨ ਵਾਲਾ ਰਹਿੰਦਾ ਸੀ, ਜਿਸ ਨੇ ਆਪਣਾ ਕੰਮ ਗੌਰਵ ਨਾਲ ਬਹੁਤ ਚੰਗੀ ਤਰ੍ਹਾਂ ਕੀਤਾ। ਮੈਂ ਵੀ ਚੰਗੀਆਂ ਪੁਸਤਕਾਂ ਪੜ੍ਹ ਕੇ ਸਿੱਖਿਆ ਸੀ ਕਿ ਜੇ ਕੁਝ ਚੰਗਾ ਕਰਨਾ ਚਾਹੁੰਦੇ ਹੋ ਤਾਂ ਉਸ ਦੀ ਸ਼ੁਰੂਆਤ ਜਲਦੀ ਕਰੋ। ਸਫਲਤਾ ਪ੍ਰਾਪਤ ਕਰਨ ਵਾਲੇ ਲੋਕ ਆਪਣਾ ਸਮਾਂ ਵਿਅਰਥ ਚੁਗਲੀ ਨਿੰਦਿਆ ਕਰਕੇ ਭਾਵ ਫਾਲਤੂ ਦੀਆਂ ਗੱਲਾਂ ਵਿੱਚ ਨਸ਼ਟ ਨਹੀਂ ਕਰਦੇ। ਸਾਨੂੰ ਆਪਣਾ ਧਿਆਨ ਉਹਨਾਂ ਚੀਜ਼ਾਂ ਉੱਪਰ ਲਾਉਣਾ ਚਾਹੀਦਾ ਜਿਹੜੀਆਂ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਹਾਂ। ਮੁਸ਼ਕਲਾਂ ਵਿੱਚ ਮੁਸਕਰਾਉਣਾ, ਬੱਚਿਆਂ ਦੇ ਦਿਲਾਂ ਵਿੱਚ ਰਹਿਣਾ, ਗੁਣੀ ਵਿਅਕਤੀਆਂ ਦਾ ਆਦਰ ਕਰਨਾ, ਦੂਜਿਆਂ ਪ੍ਰਤੀ ਸਮਰਪਿਤ ਹੋਣਾ ਤੇ ਉਤਸ਼ਾਹ ਨਾਲ ਕੰਮ ਕਰਨਾ ਆਦਿ। ਇਸ ਤੋਂ ਇਲਾਵਾ ਚੰਗੇ ਸਾਹਿਤ ਨੇ ਮੈਨੂੰ ਇਹ ਵੀ ਸਿਖਾਇਆ ਸੀ ਕਿ ਜਿਹੜੇ ਲੋਕ ਆਪਣੀਆਂ ਖੁਸ਼ੀਆਂ ਉੱਪਰ ਕਾਬੂ ਰੱਖਦੇ ਹਨ ਤੇ ਆਕਾਸ਼ ਉੱਤੇ ਨਹੀਂ ਉੱਡਦੇ, ਕਠਿਨਾਈਆਂ ਸਮੇਂ ਹੌਸਲੇ ਨਹੀਂ ਛੱਡਦੇ, ਮੁਸ਼ਕਲਾਂ ਨੂੰ ਆਪਣੇ ਉੱਪਰ ਹਾਵੀ ਨਹੀਂ ਹੋਣ ਦਿੰਦੇ ਤੇ ਕਠਿਨ ਪਰਿਸਥਿਤੀਆਂ ਦਾ ਮੁਕਾਬਲਾ ਇੱਕ ਬਹਾਦਰ ਇਨਸਾਨ ਦੀ ਤਰ੍ਹਾਂ ਕਰਦੇ ਹਨ, ਉਹੀ ਸਫਲ ਹੁੰਦੇ ਹਨ। ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਬੜੇ ਬੜੇ ਵਿਜੇਤਾ ਨੂੰ ਵੀ ਜਿੱਤਣ ਤੋਂ ਪਹਿਲਾਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੂੰ ਜਿੱਤ ਸਿਰਫ ਇਸ ਲਈ ਮਿਲੀ ਕਿ ਉਹ ਆਪਣੀਆਂ ਅਸਫਲਤਾਵਾਂ ਤੋਂ ਨਿਰਾਸ਼ ਨਹੀਂ ਹੋਏ। ਇਰਾਦਾ ਦ੍ਰਿੜ ਹੋਣਾ ਚਾਹੀਦਾ। ਇੱਕ ਕਹਾਵਤ ਹੈ ਕਿ ਸ਼ਾਂਤ ਸਮੁੰਦਰ ਵਿੱਚ ਬੇੜੀ ਚਲਾਉਣ ਵਾਲੇ ਆਪਣੇ ਕੰਮ ਵਿੱਚ ਨਿਪੁੰਨ ਨਹੀਂ ਹੋ ਸਕਦੇ। ਇਨਸਾਨ ਨੂੰ ਆਪਣੇ ਰਸਤੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਤੇ ਰੁਕਾਵਟਾਂ ਵੱਲੋਂ ਮੂੰਹ ਨਹੀਂ ਫੇਰ ਲੈਣਾ ਚਾਹੀਦਾ, ਸਗੋਂ ਦ੍ਰਿੜ ਇਰਾਦੇ ਨਾਲ ਡਟ ਕੇ ਇਹਨਾਂ ਦਾ ਮੁਕਾਬਲਾ ਕਰਨਾ ਚਾਹੀਦਾ। ਇਸ ਗੱਲ ਦੀ ਵੀ ਮੈਨੂੰ ਸੋਝੀ ਹੈ ਕਿ ਸਾਡੀਆਂ ਮੁਸ਼ਕਲਾਂ ਨਾਲੋਂ ਪਰਮਾਤਮਾ ਜ਼ਿਆਦਾ ਵੱਡਾ ਹੈ। ਰੱਬ ਅੱਗੇ ਅਰਦਾਸ ਕਰਨ ਤੇ ਉਹ ਹਰ ਮੁਸ਼ਕਲ ਦਾ ਹੱਲ, ਚਾਹੇ ਉਹ ਜਿੰਨੀ ਵੱਡੀ ਮਰਜ਼ੀ ਹੋਵੇ, ਜ਼ਰੂਰ ਕਰਦਾ ਹੈ। ਮੈਂ ਅਰਦਾਸ ਉਹਨਾਂ ਦਿਨਾਂ ਵਿੱਚ ਜ਼ਰੂਰ ਕਰਦੀ, ਹੇ ਵਾਹਿਗੁਰੂ, ਸ਼ੁਭ ਕਾਰਜ ਤੁਸੀਂ ਹੀ ਕਰਵਾਇਆ ਸੀ, ਇਸ ਮਾਰਗ ਉੱਤੇ ਤੁਸੀਂ ਮੈਨੂੰ ਤੋਰਿਆ ਸੀ, ਤੁਸੀਂ ਆਪ ਮੈਨੂੰ ਇਹਨਾਂ ਲੋਕਾਂ ਵਿੱਚ ਲੈ ਕੇ ਆਏ ਸੀ, ਹੁਣ ਮੈਨੂੰ ਮੇਰੀ ਮੰਜ਼ਿਲ ਉੱਪਰ ਪਹੁੰਚਾਓ, ਮਝਦਾਰ ਦੇ ਵਿੱਚ ਬੇੜੀ ਨਾ ਰੋੜੋ, ਮੈਨੂੰ ਹਿੰਮਤ ਤੇ ਹੌਸਲਾ ਦਿਓ ਤਾਂ ਜੋ ਮੈਂ ਇਸ ਕਾਰਜ ਨੂੰ ਜਾਰੀ ਰੱਖ ਸਕਾਂ। ਕਿਤੇ ਹਾਰ ਮੰਨ ਕੇ ਹੌਸਲਾ ਛੱਡ ਕੇ ਘਰ ਨਾ ਬੈਠ ਜਾਵਾਂ। ਇਸ ਕੰਮ ਲਈ ਮੈਂ ਪੂਰੇ 4 ਸਾਲ ਦਿਨ ਰਾਤ ਮਿਹਨਤ ਕੀਤੀ, ਉਹ ਕਿਤੇ ਵਿਅਰਥ ਨਾ ਜਾਵੇ। ਬਾਕੀ ਅਗਲੇ ਤੇ ਆਖਰੀ ਅੰਕ ਵਿੱਚ। ਧੰਨਵਾਦ।
ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।